ਧੂੜ ਧੱਕੇ ਧੌਲੇ ਹੁੰਦੇ ਵਿੱਚ ਭੀੜ ਦੇ, ਸੋਹਣੇ ਲੱਗਦੇ ਇੰਜਣ ਗੰਨੇ ਭੀੜ ਦੇ। ਨਾਲੋਂ ਨਾਲ ਨਸ਼ਿਆਂ ਦੇ ਹੜ੍ਹ ਵਗਦੇ, ਨਾਲੋਂ ਨਾਲ ਨਸ਼ਿਆਂ ਦੇ ਹੜ੍ਹ ਵਗਦੇ। ਘਰ ਵਾਲੀਆਂ ਜਿਨ੍ਹਾਂ ਦੀਆਂ ਨੇ ਸੋਹਣੀਆਂ, ਉਹਨਾਂ ਮੇਲਿਆਂ 'ਚ ਲੈ ਕੇ ਜਾਂਦੇ ਚੰਗੇ ਲੱਗਦੇ। ਘਰ ਵਾਲੀਆਂ ਜਿਨ੍ਹਾਂ ਦੀਆਂ ਨੇ ਸੋਹਣੀਆਂ, ਉਹਨਾਂ ਮੇਲਿਆਂ 'ਚ ਲੈ ਕੇ ਜਾਂਦੇ ਚੰਗੇ ਲੱਗਦੇ। ਮੁੱਲ ਦੀ ਲੜਾਈ ਕਈ ਲੈਣ ਨੂੰ ਫਿਰੇ, ਮੇਲਿਆਂ 'ਚ ਜਿਹੜੇ ਨਸ਼ਿਆਂ 'ਚ ਘਿਰੇ। ਵੱਡੇ ਉਹ ਲੜਾਕੇ ਬੁਲਬੁਲੇ ਝੱਗ ਦੇ, ਵੱਡੇ ਉਹ ਲੜਾਕੇ ਬੁਲਬੁਲੇ ਝੱਗ ਦੇ। ਘਰ ਵਾਲੀਆਂ ਜਿਨ੍ਹਾਂ ਦੀਆਂ ਨੇ ਸੋਹਣੀਆਂ, ਉਹਨਾਂ ਮੇਲਿਆਂ 'ਚ ਲੈ ਕੇ ਜਾਂਦੇ ਚੰਗੇ ਲੱਗਦੇ। ਘਰ ਵਾਲੀਆਂ ਜਿਨ੍ਹਾਂ ਦੀਆਂ ਨੇ ਸੋਹਣੀਆਂ, ਉਹਨਾਂ ਮੇਲਿਆਂ 'ਚ ਲੈ ਕੇ ਜਾਂਦੇ ਚੰਗੇ ਲੱਗਦੇ।